ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੇ ਇਤਿਹਾਸ ਦੇ ਵਿੱਚ ਆਪਾਂ ਗੱਲ ਕਰਾਂਗੇ ਪਾਪੀ ਔਰੰਗਜ਼ੇਬ ਦੀ ਮੌਤ ਕਿਵੇਂ ਹੋਈ। ਬਹੁਤ ਸਾਰੇ ਵੀਰਾਂ ਨੂੰ ਇਹ ਪਤਾ ਨਹੀਂ ਹੋਣਾ ਕਿ ਔਰੰਗਜ਼ੇਬ ਦੀ ਮੌਤ ਕਿਵੇਂ ਹੋਈ ਸੀ, ਉਸ ਨੂੰ ਆਪਣੇ ਪਾਪਾਂ ਦੀ ਸਜ਼ਾ ਕਿਸ ਤਰ੍ਹਾਂ ਮਿਲੀ ਸੀ, ਕਿਸ ਤਰ੍ਹਾਂ ਉਹ ਅੰਤ ਸਮੇਂ ਦੇ ਵਿੱਚ ਆਪਣੇ ਸਰੀਰ ਨੂੰ ਘੜੀਸ ਘੜੀਸ ਕੇ ਦੁਖੀ ਹੋ ਕੇ ਉਹਨੇ ਆਪਣੇ ਆਖਰੀ ਸਾਹ ਪੂਰੇ ਕੀਤੇ। ਸੋ ਇਹ ਸਾਰਾ ਇਤਿਹਾਸ ਆਪਾਂ ਸੰਗਤ ਦੇ ਨਜ਼ਰ ਕਰਾਂਗੇ। ਕਿਰਪਾ ਕਰਕੇ 5-7 ਮਿੰਟ ਦਾ ਸਮਾਂ ਕੱਢ ਕੇ ਵੀਡੀਓ ਨੂੰ ਜ਼ਰੂਰ ਸੁਣਨਾ ਜੀ ਤੇ ਕਿਰਪਾ ਕਰਕੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਕਿ ਇਸ ਔਰੰਗਜ਼ੇਬ ਪਾਪੀ ਦੇ ਇਤਿਹਾਸ ਬਾਰੇ ਸਿੱਖ ਸੰਗਤਾਂ ਨੂੰ ਪਤਾ ਚੱਲ ਸਕੇ। ਜਦੋਂ ਔਰੰਗਜ਼ੇਬ ਦੇ ਹੁਕਮ ਤੇ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਦਿੱਲੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਤਾਂ ਵੀਰੋ, ਉਹਨਾਂ ਦੀ ਜੋ ਸ਼ਹੀਦੀ ਸੀ ਗੁਰੂ ਤੇਗ ਬਹਾਦਰ ਜੀ ਦੀ, ਉਹ 24 ਨਵੰਬਰ 1675 ਈਸਵੀ ਨੂੰ ਚਾਂਦਨੀ ਚੌਕ ਦਿੱਲੀ ਦੇ ਵਿੱਚ ਉਹਨਾਂ ਦਾ ਸੀਸ ਅਲੱਗ ਕਰਕੇ ਧੜ ਦੇ ਨਾਲੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਸੋ ਉਸ ਸਮੇਂ ਸਿੱਖ ਸੰਗਤ ਦੀ ਗਿਣਤੀ, ਸਿੱਖਾਂ ਦੀ ਗਿਣਤੀ ਬਹੁਤ ਘੱਟ ਸੀ। ਕੋਈ ਬਿਰਲਾ ਹੀ ਸਿੱਖ ਕਿਤੇ ਦੇਖਣ ਨੂੰ ਮਿਲਦਾ ਸੀ, ਪਰ ਫਿਰ ਵੀ ਸਿੱਖਾਂ ਦੇ ਮਨ ਦੇ ਵਿੱਚ ਔਰੰਗਜ਼ੇਬ ਦੇ ਪ੍ਰਤੀ ਜਿਹੜਾ ਰੋਸ ਸੀ, ਉਹ ਬਹੁਤ ਜ਼ਿਆਦਾ ਸੀ ਕਿ ਔਰੰਗਜ਼ੇਬ ਨੇ ਇੰਨਾ ਜ਼ੁਲਮ ਕਿਉਂ ਕੀਤਾ। ਇਸ ਲਈ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਦੁਖੀ ਹੋ ਕੇ ਜੋ ਵੀ ਕੋਈ ਬਿਰਲਾ ਟਾਵਾਂ ਸਿੱਖ ਸੀਗਾ, ਉਸ ਨੇ ਮਨ ਦੇ ਵਿੱਚ ਧਾਰ ਲਿਆ ਸੀ ਕਿ ਔਰੰਗਜ਼ੇਬ ਤੋਂ ਬਦਲਾ ਜ਼ਰੂਰ ਲੈਣਾ ਹੈ, ਕਿਸੇ ਵੀ ਤਰੀਕੇ ਨਾਲ ਲਿਆ ਜਾਵੇ। ਸੋ ਇਸੇ ਤਰ੍ਹਾਂ ਹੀ ਸਿੱਖਾਂ ਨੇ ਔਰੰਗਜ਼ੇਬ ਤੇ ਇੱਕ ਸਾਲ ਦੇ ਵਿੱਚ ਦਿੱਲੀ ਦੇ ਵਿੱਚ ਤਿੰਨ ਵਾਰ ਹਮਲਾ ਕੀਤਾ। ਪਹਿਲਾ ਹਮਲਾ ਜਦੋਂ ਔਰੰਗਜ਼ੇਬ ਤੇ ਹੋਇਆ, ਉਹ ਲਾਲ ਕਿਲ੍ਹੇ ਵੱਲ ਨੂੰ ਜਾ ਰਿਹਾ ਸੀ ਚਾਂਦਨੀ ਚੌਂਕ ਦੇ ਵਿੱਚ। ਉੱਥੇ ਇੱਕ ਸਿੱਖ ਦੇ ਹੱਥ ਵਿੱਚ ਇੱਕ ਡੰਡਾ ਸੀ। ਉਹ ਡੰਡਾ ਲੈ ਕੇ ਉਸਨੇ ਔਰੰਗਜ਼ੇਬ ਵੱਲ ਨੂੰ ਹੱਥ ਛੱਡਵਾਂ ਬੱਗਵਾਂ ਡੰਡਾ ਮਾਰਿਆ, ਜੋ ਕਿ ਔਰੰਗਜ਼ੇਬ ਦੇ ਤਾਂ ਨਹੀਂ ਵੱਜਿਆ, ਪਰ ਉਹਦੇ ਸ਼ਾਹੀ ਛਤਰ, ਜੋ ਕਿ ਉੱਪਰ ਉਹਦੇ ਛਤਰ ਲੱਗਿਆ ਹੋਇਆ ਸੀਗਾ, ਉਹਦੇ ਉੱਤੇ ਡੰਡਾ ਵੱਜਿਆ ਤੇ ਔਰੰਗਜ਼ੇਬ ਬਹੁਤ ਜ਼ਿਆਦਾ ਡਰ ਗਿਆ ਕਿ ਸਿੱਖਾਂ ਦੇ ਵਿੱਚ ਇੰਨੀ ਹਿੰਮਤ ਹੋ ਸਕਦੀ, ਸਿੱਖਾਂ ਦੇ ਵਿੱਚ ਇੰਨਾ ਕ੍ਰੋਧ, ਇੰਨਾ ਜੋਸ਼ ਹੋ ਸਕਦਾ ਹੈ ਤੇ ਇਹ ਮੈਨੂੰ ਕੋਈ ਨੁਕਸਾਨ ਪਹੁੰਚਾ ਸਕਦੇ ਨੇ। ਉਸ ਤੋਂ ਬਾਅਦ ਵੀਰੋ, ਦੂਜਾ ਹਮਲੇ ਦੀ ਆਪਾਂ ਗੱਲ ਕਰੀਏ, ਦੂਜਾ ਹਮਲਾ ਉਹਦੇ ਤੇ ਉਸ ਸਮੇਂ ਹੁੰਦਾ ਹੈ ਜਦੋਂ ਉਹ ਜਾਮਾ ਮਸਜਿਦ ਵੱਲ ਨੂੰ ਜਾ ਰਿਹਾ ਸੀ, ਤਾਂ ਉੱਥੇ ਕਾਫੀ ਮੁਸਲਮਾਨਾਂ ਦੀ ਭੀੜ ਲੱਗੀ ਹੋਈ ਸੀ ਜੋ ਕਿ ਔਰੰਗਜ਼ੇਬ ਦਾ ਸਵਾਗਤ ਕਰਨ ਵਾਸਤੇ ਪਹੁੰਚੇ ਸੀ। ਤਾਂ ਉਸੇ ਭੀੜ ਦੇ ਵਿੱਚੋਂ ਇੱਕ ਗੁਰੂ ਦਾ ਸਿੱਖ ਨਿਕਲਿਆ, ਜਿਸ ਦੇ ਹੱਥ ਦੇ ਵਿੱਚ ਨੰਗੀ ਤਲਵਾਰ ਸੀ। ਉਹ ਨੰਗੀ ਤਲਵਾਰ ਲੈ ਕੇ ਜਦੋਂ ਗੁਰੂ ਔਰੰਗਜ਼ੇਬ ਵੱਲ ਨੂੰ ਵਧਿਆ, ਤਾਂ ਉਹਦੇ ਸਿਪਾਹੀਆਂ ਨੇ ਸਿੱਖ ਨੂੰ ਫੜ ਲਿਆ ਤੇ ਫੜ ਕੇ ਉਹਨੂੰ ਵਿਚਾਰੇ ਨੂੰ ਉੱਥੇ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਸਿੱਖ ਟਾਵਾਂ ਟਹਿਰਾ ਵਿਰਲਾ ਹੀ ਸੀ, ਕੋਈ ਜ਼ਿਆਦਾ ਸਿੱਖ ਨਹੀਂ ਸੀ। ਇਸ ਕਰਕੇ ਉਹਨਾਂ ਦਾ ਕੋਈ ਜ਼ੋਰ ਤਾਂ ਨਹੀਂ ਚੱਲਦਾ ਸੀ, ਪਰ ਫਿਰ ਵੀ ਆਪਣਾ ਉਹ ਜੋ ਕ੍ਰੋਧ ਸੀ, ਜੋ ਜੋਸ਼ ਸੀ, ਉਹਨੂੰ ਕਾਬੂ ਨਾ ਰੱਖ ਸਕੇ। ਇਸ ਕਰਕੇ ਉਹਨੇ ਜਿੰਨਾ ਹੋ ਸਕਿਆ ਓਨੇ ਹਮਲੇ ਔਰੰਗਜ਼ੇਬ ਤੇ ਵਾਰੀ-ਵਾਰੀ ਕੀਤੇ। ਸੋ ਤੀਜਾ ਹਮਲਾ ਔਰੰਗਜ਼ੇਬ ਤੇ ਜਮਨਾ ਨਦੀ ਦੇ ਉੱਤੇ ਹੁੰਦਾ ਹੈ। ਜਦੋਂ ਉਹ ਜਮਨਾ ਨਦੀ ਦੇ ਵਿੱਚ ਸੈਰ ਕਰਨ ਵਾਸਤੇ ਆਇਆ, ਉਦੋਂ ਕੋਈ ਗੁਰੂ ਦਾ ਸਿੱਖ ਤੀਜੀ ਵਾਰ ਆਉਂਦਾ ਹੈ ਤੇ ਉਹਨੇ ਔਰੰਗਜ਼ੇਬ ਵੱਲ ਨੂੰ ਦੋ ਇੱਟਾਂ ਵਗਾ ਕੇ ਮਾਰੀਆਂ, ਜੋ ਇੱਕ ਇੱਟ ਔਰੰਗਜ਼ੇਬ ਦੇ ਸਿੰਘਾਸਣ ਤੇ ਵੱਜੀ, ਜੋ ਕਿ ਸ਼ਾਨਦਾਰ ਕੁਰਸੀ ਸ਼ਿੰਗਾਰ ਕੇ ਕਿਸ਼ਤੀ ਦੇ ਵਿੱਚ ਰੱਖੀ ਹੋਈ ਸੀ ਉਹਦੇ ਬੈਠਣ ਵਾਸਤੇ, ਉਸ ਕੁਰਸੀ ਦੇ ਉੱਪਰ ਇੱਟ ਵੱਜੀ, ਪਰ ਔਰੰਗਜ਼ੇਬ ਇੱਟ ਤੋਂ ਫਿਰ ਬਚ ਗਿਆ।
ਸੋ ਇਸੇ ਤਰ੍ਹਾਂ ਲਗਾਤਾਰ ਹਮਲੇ ਹੁੰਦੇ ਹੋਏ ਕਰਕੇ ਸਿੱਖਾਂ ਦੇ ਡਰ ਦੇ ਵਿੱਚ ਔਰੰਗਜ਼ੇਬ ਨੂੰ ਦਿੱਲੀ ਛੱਡਣ ਲਈ ਮਜਬੂਰ ਹੋਣਾ ਪਿਆ। 1676 ਦੇ ਵਿੱਚ ਉਹ ਦਿੱਲੀ ਛੱਡ ਕੇ ਵੀਰੋ ਤਕਰੀਬਨ 31 ਸਾਲ ਤੱਕ ਬਾਹਰ ਜੰਗਲਾਂ ਦੇ ਵਿੱਚ ਰਿਹਾ, ਸਿੱਖਾਂ ਦੇ ਡਰ ਦੇ ਵਿੱਚ ਕਿ ਜੇਕਰ ਮੈਂ ਦਿੱਲੀ ਦੇ ਵਿੱਚ ਆਇਆ ਤਾਂ ਸਿੱਖ ਮੈਨੂੰ ਮਾਰ ਨਾ ਦੇਣ। ਇਸੇ ਡਰ ਦੇ ਵਿੱਚ ਔਰੰਗਜ਼ੇਬ ਨੇ 31 ਸਾਲ ਆਪਣੀ ਜ਼ਿੰਦਗੀ ਦੇ ਬਾਹਰ ਗੁਜ਼ਾਰੇ। ਗੁਰੂ ਜੀ ਨੂੰ ਘਰ ਪਰਿਵਾਰ ਛੱਡਣ ਲਈ ਔਰੰਗਜ਼ੇਬ ਨੇ ਹੀ ਮਜਬੂਰ ਕੀਤਾ ਸੀ, ਇਸੇ ਲਈ ਉਸ ਨੂੰ ਆਪਣਾ ਘਰ-ਬਾਰ ਛੱਡਣਾ ਪਿਆ ਤੇ ਇਸ ਦਾ ਵੀ ਉਹਨੇ ਜੋ ਫਲ ਸੀ ਉਹਨੂੰ ਜ਼ਰੂਰ ਮਿਲਿਆ। ਇਸ ਤੋਂ ਬਾਅਦ ਉਹ ਅੱਗੇ ਚੱਲਦੇ ਗਏ ਤਾਂ ਔਰੰਗਜ਼ੇਬ ਆਪਣੇ ਦੁਸ਼ਮਣ ਦੇ ਸਾਹਮਣੇ ਹਮੇਸ਼ਾ ਦੋ ਹੀ ਸ਼ਰਤਾਂ ਰੱਖਦਾ ਸੀ ਕਿ ਜਾਂ ਤਾਂ ਮੁਸਲਮਾਨ ਬਣ ਜਾਓ ਜਾਂ ਫਿਰ ਮਰਨ ਲਈ ਤਿਆਰ ਹੋ ਜਾਓ। ਇਹੀ ਸ਼ਰਤ ਔਰੰਗਜ਼ੇਬ ਨੇ, ਇਹੀ ਸ਼ਰਤ ਗੁਰੂ ਤੇਗ ਬਹਾਦਰ ਜੀ ਸਾਹਮਣੇ ਵੀ ਰੱਖੀ ਸੀ ਕਿ ਜਾਂ ਤਾਂ ਮੁਸਲਮਾਨ ਬਣ ਜਾਓ ਜਾਂ ਫਿਰ ਮਰਨ ਲਈ ਤਿਆਰ ਹੋ ਜਾਓ। ਪਰ ਗੁਰੂ ਜੀ ਨੇ ਉਹਨਾਂ ਦਾ ਕਹਿਣਾ ਨਹੀਂ ਮੰਨਿਆ, ਇਸ ਲਈ ਉਹਨਾਂ ਨੂੰ ਸੀਸ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ। ਔਰੰਗਜ਼ੇਬ ਦੇ ਆਪਾਂ ਰਾਜ ਦੀ ਗੱਲ ਕਰੀਏ ਤਾਂ ਔਰੰਗਜ਼ੇਬ ਨੇ ਤਕਰੀਬਨ ਦੁਨੀਆ ਦਾ ਸਭ ਤੋਂ ਤਾਕਤਵਰ, ਅਮੀਰ ਤੇ ਲੱਖਾਂ ਦੀ ਫੌਜ ਦੇ ਨਾਲ ਬਹੁਤ ਤਕੜਾ ਰਾਜਾ ਸੀ, ਤਾਕਤਵਰ ਰਾਜਾ ਸੀ। ਔਰੰਗਜ਼ੇਬ ਨੇ ਤਕਰੀਬਨ 49 ਸਾਲ ਰਾਜ ਕੀਤਾ ਤੇ ਆਪਣੇ ਰਾਜ ਦੇ ਵਿੱਚ ਇਹਨੇ ਰੱਜ ਕੇ ਸਿੱਖਾਂ ਨੂੰ ਮੁਸਲਮਾਨ ਬਣਾਉਣ ਦਾ ਸੀ ਜੋ ਉਹ ਰੋਲ ਨਿਭਾਇਆ। ਉਸ ਤੋਂ ਬਾਅਦ ਇਹ ਚੱਲਦੇ ਚੱਲਦੇ ਅੱਗੇ ਚੱਲਦੇ ਗਏ, ਔਰੰਗਜ਼ੇਬ ਦੇ ਮਾੜੇ ਦਿਨ ਸ਼ੁਰੂ ਹੁੰਦੇ ਗਏ। ਇਸ 'ਤੇ ਹੌਲੀ ਹੌਲੀ ਕੁਦਰਤ ਦੀ ਫੇਰ ਪੈਂਦੀ ਗਈ। ਅਚਾਨਕ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਵੱਡੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਤਾਂ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਚਿੱਠੀ ਲਿਖੀ, ਜਿਸ ਦਾ ਨਾਮ ਸੀ ਜ਼ਫਰਨਾਮਾ। ਉਹ ਚਿੱਠੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲਾਂ ਔਰੰਗਜ਼ੇਬ ਨੂੰ ਲਿਖੀਆਂ ਸੀ ਕਿ ਤੂੰ ਸਾਰੇ ਵਾਅਦਿਆਂ ਤੋਂ ਮੁੱਕਰ ਗਿਆ ਹੈ, ਤੂੰ ਅੰਦਰੋਂ ਖੋਖਲਾ ਹੈ, ਤੂੰ ਬੇਈਮਾਨ ਹੈ, ਤੂੰ ਹਰ ਇੱਕ ਨਾਲ ਬੇਈਮਾਨੀ ਕੀਤੀ ਹੈ, ਤੂੰ ਜੋ ਵੀ ਬੇਈਮਾਨੀਆਂ ਕੀਤੀਆਂ ਨੇ, ਤੇਰੀ ਔਲਾਦ ਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ। ਕੀ ਹੋਇਆ ਜੇ ਤੋਂ ਮੇਰਾ ਪਰਿਵਾਰ ਖਤਮ ਹੋ ਗਿਆ, ਹਜੇ ਮੇਰਾ ਖਾਲਸਾ ਕੁੰਡਲੀਆ ਸੱਪ ਹਜੇ ਜਿਉਂਦਾ ਹੈ, ਜੋ ਕਦੇ ਵੀ ਖਤਮ ਨਹੀਂ ਹੋਵੇਗਾ। ਸੋ ਇਹ ਚਿੱਠੀ ਲਿਖ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਤੱਕ ਜਦ ਪਹੁੰਚਾਈ ਤਾਂ ਔਰੰਗਜ਼ੇਬ ਨੂੰ ਇਹ ਚਿੱਠੀ ਪੜ੍ਹ ਕੇ ਆਪਣੀਆਂ ਕੀਤੀਆਂ ਗਲਤੀਆਂ ਦਾ ਪਛਤਾਵਾ ਹੋਣ ਲੱਗਾ ਕਿ ਮੈਥੋਂ ਬਹੁਤ ਵੱਡੀਆਂ ਭੁੱਲਾਂ ਹੋਈਆਂ ਨੇ। ਸੋ ਹੁਣ ਉਹ ਆਪਣੀਆਂ ਗਲਤੀਆਂ ਨੂੰ ਸੁਧਾਰਨਾ ਚਾਹੁੰਦਾ ਸੀ। ਉਸਨੇ ਆਪਣੀ ਸਾਰੀ ਕਮਾਈ ਨੂੰ ਛੱਡ ਕੇ ਆਪਣੀ ਆਪ ਕਮਾਈ ਖੁਦ ਹੱਥਾਂ ਨਾਲ ਕਿਰਤ ਕਰਨੀ ਸ਼ੁਰੂ ਕਰ ਦਿੱਤੀ। ਔਰੰਗਜ਼ੇਬ ਨੇ ਅੰਤ ਸਮੇਂ ਦੇ ਵਿੱਚ ਵੀਰੋ ਟੋਪੀਆਂ ਬਣਾ ਕੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਟੋਪੀਆਂ ਕੁਛ ਕੁ ਬਣਾਈਆਂ, ਕੁਛ ਕੁ ਵੇਚੀਆਂ, ਜੋ ਕਿ 4 ਰੁਪਏ 2 ਆਨਿਆਂ ਦੀਆਂ ਟੋਪੀਆਂ ਉਸਨੇ ਆਪਣੀ ਕਿਰਤ ਕਮਾਈ, ਹੱਥੀਂ ਕਿਰਤ ਕਰਕੇ ਵੇਚੀਆਂ। ਤੇ ਉਸਨੇ ਆਪਣੀ ਔਲਾਦ ਨੂੰ ਵੀ ਸਮਝਾਇਆ ਕਿ ਮੈਂ ਸਾਰੀ ਉਮਰ ਕੀ ਕੀਤਾ ਹੈ, ਮੈਂ ਪਾਪਾਂ ਦੇ ਵਿੱਚ ਸਾਰੀ ਉਮਰ ਗੁਜ਼ਾਰ ਲਈ ਹੈ, ਇਸ ਲਈ ਸੋਨੂੰ ਮੇਰੇ ਪਾਪਾਂ ਦੀ ਸਜ਼ਾ ਭੁਗਤਣੀ ਪਵੇਗੀ। ਇਸ ਲਈ ਆਪਣੇ ਔਲਾਦ ਤੋਂ ਵੀ ਔਰੰਗਜ਼ੇਬ ਦੂਰ ਹੋ ਗਿਆ। ਉਸ ਤੋਂ ਬਾਅਦ ਉਹ ਕਮਾਈ ਜੋ ਉਹਨੇ ਕੀਤੀ ਸੀ 4 ਰੁਪਏ 2 ਆਨੇ, ਉਹਨੇ ਆਪਣੇ ਪਹਿਰੇਦਾਰ ਨੂੰ, ਆਪਣੇ ਨੌਕਰ ਨੂੰ ਉਹ ਪੈਸੇ ਸਮਾ ਦਿੱਤੇ, ਕਿਹਾ ਕਿ ਜਦੋਂ ਮੇਰੀ ਮੌਤ ਹੋਵੇਗੀ ਉਦੋਂ ਸਿਰਫ ਇਸ 4 ਰੁਪਏ 2 ਆਨਿਆਂ ਦਾ ਤੁਸੀਂ ਕੱਫਣ ਖਰੀਦ ਕੇ ਮੇਰੀ ਕਬਰ ਦੇ ਉੱਪਰ ਪਾਉਣਾ ਹੈ। ਮੇਰੀ ਕਬਰ ਕੱਚੀਆਂ ਇੱਟਾਂ ਦੀ ਹੋਵੇਗੀ, ਕਿਸੇ ਵੀ ਤਰ੍ਹਾਂ ਦਾ ਕੋਈ ਇਹਦੇ ਉੱਤੇ ਹੋਰ ਖਰਚਾ ਨਹੀਂ ਕੀਤਾ ਜਾਵੇਗਾ, ਕਿਸੇ ਨੇ ਇਹ 'ਤੇ ਰੁੱਖ ਵੀ ਨਹੀਂ ਲਾਉਣਾ, ਮੇਰੀ ਕਬਰ ਨੂੰ ਧੁੱਪੇ ਸੜਨ ਦਿਓ ਤੇ ਜਾਣ ਵੇਲੇ ਮੇਰਾ ਮੂੰਹ ਨੰਗਾ ਰੱਖਣਾ ਤਾਂ ਜੋ ਕਿ ਮੈਂ ਅੱਲਾ ਦੇ ਸਾਹਮਣੇ ਆਪਣੇ ਗੁਨਾਹਾਂ ਦੀ ਮਾਫੀ ਨੰਗੇ ਮੂੰਹ ਜਾ ਕੇ ਮੰਗ ਸਕਾਂ। ਇਸ ਨੂੰ ਆਪਣੀਆਂ ਗਲਤੀਆਂ ਦਾ ਪਛਤਾਵਾ ਹੋਣ ਲੱਗਾ। ਜੇਕਰ ਆਪਾਂ ਇਹਦੀ ਆਖਰੀ ਹਾਲਤ ਦੀ ਗੱਲ ਕਰੀਏ, ਆਖਰੀ ਹਾਲਤ ਇਹਦੀ ਬਹੁਤ ਗੰਭੀਰ ਹੋ ਗਈ ਸੀ। ਜੇ ਇੱਥੇ ਔਰੰਗਜ਼ੇਬ ਦੀ ਹਾਲਤ ਬਹੁਤ ਤਰਸਯੋਗ ਹੋ ਗਈ ਸੀ। ਸੋ ਵੀਰੋ ਦੇਖੋ, ਗੁਰੂ ਜੀ ਦੀ ਤੁਸੀਂ ਸ਼ਕਤੀ ਦੇਖੋ, ਗੁਰੂ ਗੋਬਿੰਦ ਜੀ ਕਲਮ ਦੀ ਤਾਕਤ ਦੇਖੋ। ਉਸਨੇ ਔਰੰਗਜ਼ੇਬ ਨੂੰ ਨਹੀਂ ਮਾਰਿਆ, ਪਰ ਉਸਦੇ ਹੰਕਾਰ ਨੂੰ ਮਾਰ ਦਿੱਤਾ ਤੇ ਅੰਦਰੋਂ ਅੰਦਰੀ ਔਰੰਗਜ਼ੇਬ ਮਰਨਾ ਸ਼ੁਰੂ ਹੋ ਗਿਆ। ਉਸ ਦੀ ਹਾਲਤ ਇੰਨੀ ਕਮਜ਼ੋਰ ਹੋ ਗਈ, ਉਸ ਦੀਆਂ ਅੱਖਾਂ ਅੰਦਰ ਧੱਸ ਗਈਆਂ, ਉਹਦਾ ਸਰੀਰ ਬਿਲਕੁਲ ਬਿਰਧ ਹੋ ਗਿਆ, ਉਹ ਸਰੀਰ ਨੂੰ ਘੜੀਸ ਘੜੀਸ ਕੇ ਤੁਰਨ ਲੱਗ ਪਿਆ। ਇੱਥੋਂ ਤੱਕ ਕਿ ਅੰਤ ਸਮੇਂ ਉਹਦੀ ਇੱਕ ਲੱਤ ਟੁੱਟ ਗਈ ਸੀ ਵੀਰੋ। ਲੱਤ ਟੁੱਟਣ ਦੇ ਕਾਰਨ ਔਰੰਗਜ਼ੇਬ ਇਕੱਲਾ ਉੱਠ ਕੇ ਕਿਤੇ ਜਾ ਵੀ ਨਹੀਂ ਸਕਦਾ ਸੀ। ਪਹਿਰੇਦਾਰਾਂ ਦੀ ਮਦਦ ਦੇ ਨਾਲ ਹੀ ਉਹ ਇੱਕ ਤੋਂ ਦੂਜੀ ਜਗ੍ਹਾ 'ਤੇ ਉੱਠ ਸਕਦਾ ਸੀ ਤੇ ਉਹ ਪਹਿਰੇਦਾਰ ਹੀ ਉਹਨੂੰ ਫੜ ਕੇ ਖੜ੍ਹਾ ਕਰਦੇ ਸੀ, ਉਹ ਆਪਣੇ ਆਪ ਖੜ੍ਹਾ ਵੀ ਨਹੀਂ ਹੋ ਸਕਦਾ ਸੀ। ਉਸ ਤੋਂ ਬਾਅਦ ਔਰੰਗਜ਼ੇਬ ਪਰਮਾਤਮਾ ਤੋਂ ਹਰ ਵਕਤ ਮੌਤ ਮੰਗਦਾ ਰਿਹਾ ਕਿ ਮੈਨੂੰ ਮੌਤ ਮਿਲ ਜਾਵੇ ਤੇ ਗੁਰੂ ਗੋਬਿੰਦ ਸਿੰਘ ਜੀ ਲਿਖੀ ਚਿੱਠੀ ਜ਼ਫਰਨਾਮੇ ਨੂੰ ਬਾਰ-ਬਾਰ ਪੜ੍ਹਦਾ ਰਿਹਾ ਤੇ ਪਛਤਾਉਂਦਾ ਰਿਹਾ। ਅੰਤ ਸਮੇਂ ਉਹਦੀ ਹਾਲਤ ਵੀਰੋ ਇਹੋ ਜਿਹੀ ਹੋ ਗਈ ਸੀ, ਉਹ ਸਰੀਰ ਨੂੰ ਘੜੀਸ ਘੜੀਸ ਕੇ ਬਹੁਤ ਦੁਖੀ ਹੋ ਕੇ ਅੰਤ ਸਮੇਂ ਔਰੰਗਜ਼ੇਬ ਦੀ ਮੌਤ ਹੋਈ। ਜੇਕਰ ਆਪਾਂ ਔਰੰਗਜ਼ੇਬ ਦੀ ਔਲਾਦ ਦੀ ਗੱਲ ਕਰੀਏ, ਔਰੰਗਜ਼ੇਬ ਦੀ ਔਲਾਦ ਦਾ ਪਰਿਵਾਰ ਵੀਰੋ ਅੱਜ ਕਲਕੱਤੇ ਦੇ ਵਿੱਚ ਰਹਿੰਦਾ ਹੈ। ਉਸੇ ਤਰ੍ਹਾਂ ਉਹਦੇ ਪਾਪਾਂ ਦੀ ਸਜ਼ਾ ਔਰੰਗਜ਼ੇਬ ਦਾ ਪਰਿਵਾਰ ਹੈ ਜੋ ਭੋਗ ਰਿਹਾ। ਉਹਦਾ ਕੋਈ ਵੀ ਨਾਮੋ ਨਿਸ਼ਾਨ, ਰਾਜ ਭਾਗ, ਉਹਦਾ ਕੋਈ ਵੀ ਘਰ ਮਕਾਨ ਨਹੀਂ ਹੈ। ਇੱਕ ਝੋਪੜੀ ਦੇ ਵਿੱਚ ਉਹਦਾ ਪਰਿਵਾਰ ਰਹਿੰਦਾ ਹੈ, ਜੋ ਕਿ ਲੋਕਾਂ ਦੇ ਜੂਠੇ ਭਾਂਡੇ ਮਾਂਜਣ ਲਈ ਮਜਬੂਰ ਨੇ ਤੇ ਸਰਕਾਰ ਦੀ ਦਿੱਤੀ ਤਨਖਾਹ ਦੇ ਉੱਤੇ ਉਹਨਾਂ ਦਾ ਗੁਜ਼ਾਰਾ ਚੱਲਦਾ ਹੈ। ਸੋ ਇਹ ਹੁੰਦੀ ਆ ਕਰਨੀ ਭਰਨੀ। ਕੁਛ ਕੁ ਜੋ ਉਹਦੇ ਰੱਖੇ ਹੋਏ ਸੀ ਵੀਰੋ ਸੈਨਿਕ, ਜਿਨ੍ਹਾਂ ਨੇ ਔਰੰਗਜ਼ੇਬ ਦੇ ਕਹਿਣ 'ਤੇ ਜ਼ੁਲਮ ਕੀਤੇ ਸੀ, ਨਿਰਦੋਸ਼ਾਂ ਨੂੰ ਮਾਰਿਆ ਸੀ, ਉਹਨਾਂ ਦਾ ਵੀ ਅੰਤ ਸਮੇਂ ਹਸ਼ਰ ਕੀ ਹੋਇਆ। ਉਹਨਾਂ ਨੂੰ ਜਦੋਂ ਔਰੰਗਜ਼ੇਬ ਦਾ ਅੰਤ ਸਮੇਂ ਦੇ ਵਿੱਚ ਮਾੜਾ ਹਾਲ ਹੋ ਗਿਆ ਸੀ, ਉਦੋਂ 3 ਸਾਲ ਤੋਂ ਲੈ ਕੇ ਔਰੰਗਜ਼ੇਬ ਤਕਰੀਬਨ ਆਪਣੀ ਫੌਜ ਨੂੰ ਤਨਖਾਹ ਵੀ ਨਹੀਂ ਦੇ ਸਕਿਆ ਸੀ। ਇਸ ਲਈ ਸੈਨਾ ਦੇ ਵਿੱਚ, ਉਹਦੀ ਫੌਜ ਦੇ ਵਿੱਚ ਰੋਸ ਸੀ ਕਿ ਬਿਨਾਂ ਪੈਸੇ ਤੋਂ ਆਪਾਂ ਬਿਨਾਂ ਤਨਖਾਹ ਤੋਂ ਕੰਮ ਕਿਉਂ ਕਰੀਏ। ਕੁਛ ਛੱਡ ਕੇ ਚਲੇ ਗਏ, ਕੁਛ ਮਜਬੂਰੀ ਦੇ ਵਿੱਚ ਉਹਦੇ ਫੌਜ ਦੇ ਵਿੱਚ ਰਹੇ ਤਾਂ ਜੋ ਕਿ ਉਹਨਾਂ ਦਾ ਪਰਿਵਾਰ ਚੱਲ ਸਕੇ। ਪਰ ਉਹਨਾਂ ਨੂੰ ਤਨਖਾਹ ਨਾ ਮਿਲਣ ਦੇ ਕਾਰਨ ਵੀਰੋ ਉਹਨਾਂ ਦੀ ਵੀ ਹਾਲਤ ਇੱਕ ਭੁੱਖ ਮਰਨ ਵਾਲੀ ਹੋ ਗਈ ਸੀ। ਇਸ ਗੱਲ ਦਾ ਸਭ ਤੋਂ ਵੱਡਾ ਫਾਇਦਾ ਚੱਕਿਆ ਸੀ ਮਰਾਠਿਆਂ ਨੇ। ਇਸ ਲਈ ਮਰਾਠਿਆਂ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਆ ਕੇ ਔਰੰਗਜ਼ੇਬ ਦੀ ਫੌਜ ਦੇ ਉੱਤੇ ਹਮਲਾ ਬੋਲ ਦਿੱਤਾ, ਜਿੱਥੇ ਵੀਰੋ ਐਸਾ ਕਤਲੇਆਮ ਹੋਇਆ ਕਿ ਔਰੰਗਜ਼ੇਬ ਦੀ ਸਾਰੀ ਫੌਜ ਖਤਮ ਹੋ ਗਈ। ਜਿੱਥੇ ਜਿੱਥੇ ਕੋਈ ਜਗ੍ਹਾ ਮਿਲੀ, ਉੱਥੇ ਦਫਨਾ ਦਿੱਤਾ ਗਿਆ। ਇੱਥੋਂ ਤੱਕ ਕਿ ਉੱਥੇ ਰਹਿਣ ਦੀ ਕੋਈ ਜਗ੍ਹਾ ਸੇਫ ਵੀ ਨਹੀਂ ਸੀ ਤੇ ਉਹਨਾਂ ਨੂੰ ਦਫਨਾਉਣ ਲਈ ਕੋਈ ਜਗ੍ਹਾ ਵੀ ਹੈ ਨਹੀਂ ਸੀ। ਜਿਵੇਂ ਜਿਵੇਂ ਕੁਛ ਕੁ ਨੂੰ ਜਗ੍ਹਾ ਮਿਲੀ, ਦਫਨਾ ਦਿੱਤਾ ਗਿਆ, ਕੁਛ ਨੂੰ ਬਿਨਾਂ ਦਫਨਾਏ ਹੀ ਇੱਦਾਂ ਲਾਸ਼ਾਂ ਨੂੰ ਛੱਡ ਦਿੱਤਾ ਗਿਆ। ਸੋ ਇਹ ਔਰੰਗਜ਼ੇਬ ਦੀ ਫੌਜ ਦਾ ਵੀ ਇਹੀ ਹਾਲ ਹੋਇਆ, ਕਿਉਂਕਿ ਉਹਨਾਂ ਨੇ ਵੀ ਔਰੰਗਜ਼ੇਬ ਦੇ ਹੁਕਮ ਅੰਦਰ ਬਥੇਰੇ ਪਾਪ ਕੀਤੇ ਹੋਣਗੇ, ਉਹ ਸਜ਼ਾ ਉਹਨਾਂ ਨੂੰ ਵੀ ਮਿਲੀ। ਸੋ ਵੀਰੋ, ਇਹ ਹੈ ਕਰਨੀ ਭਰਨੀ, ਔਰੰਗਜ਼ੇਬ ਦੀ ਪੂਰੀ ਸਟੋਰੀ ਇਹ ਸੀ। ਕੁਛ ਸਿੱਖ ਸੰਗਤਾਂ ਨੂੰ ਪਤਾ ਹੋਣਾ, ਕੁਛ ਨੂੰ ਪਤਾ ਨਹੀਂ ਹੋਣਾ। ਸੋ ਬੋਲਦੇ ਸਮੇਂ ਕੁਛ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਸੰਗਤ ਬਖਸ਼ਣ ਯੋਗ ਹੈ ਜੀ। ਐਸੋ ਹੀ ਇਤਿਹਾਸਕ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਿਰਪਾ ਕਰਕੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।